ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਰਸੀਕਾ ਤਲਾ ਵਿੱਚ ਪਹੁੰਚੇ ਹਾਂ। ਸੋ ਇਸ ਪਿੰਡ ਦੇ ਵਿੱਚ ਵੀ ਜਦੋਂ ਇਹ ਪਾਣੀ ਦਾ ਜਿਹੜਾ ਰਾਵੀ ਦਾ ਦਰਿਆ ਤੋਂ ਸੰਬੰਧ ਜੋ ਟੁੱਟਾ, ਇਸ ਪਿੰਡ ਦੇ ਵਿੱਚ ਵੀ ਕਾਫੀ ਜਿਹੜਾ ਪਾਣੀ ਆ ਚੁੱਕਾ ਸੀ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਕਮਰੇ ਦੀ ਜਿਹੜੀਆਂ ਤਸਵੀਰਾਂ ਜਿਹੜੀਆਂ ਉਹ ਜ਼ਰੂਰ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਪਰਿਵਾਰ ਆਪਣੇ ਜਿਹੜੇ ਘਰ ਦੇ ਵਿੱਚ ਜਿਹੜਾ ਰਹਿਸ ਕਰ ਰਿਹਾ, ਸ- ਸੌਂ ਰਿਹਾ ਸੀ ਸਾਰੀ ਫੈਮਿਲੀ ਦੇ ਨਾਲ। ਸੋ ਦੇਰ ਰਾਤ ਹੀ ਜਿਹੜੀ ਆ ਕਮਰੇ ਦੀ ਜਿਹੜੀ ਛੱਤ ਹੈ ਜਿਹੜੀ ਨੁਕਸਾਨੀ ਗਈ ਆ। ਜਾਨੀ ਮਾਨੀ ਨੁਕਸਾਨ ਤਾਂ ਪਰਿਵਾਰ ਦਾ ਕੋਈ ਨਹੀਂ ਹੋਇਆ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਜਿਹੜੇ ਨੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ। ਕੀ ਨਾਮ ਜੀ?
ਸਰਬਜੀਤ ਮੈਂ।
ਕਿਹੜਾ ਪਿੰਡ ਹੈ ਜੀ?
ਰਸੀਕਾ ਤੱਲਾ।
ਠੀਕ ਹੈ ਜੀ।
ਹਾਂਜੀ ਵੀਰ ਜੀ, ਸਾ- ਸਾਢੇ ਚਾਰ ਵਜੇ ਆਇਆ ਸੀ ਮੈਂ। ਹਾਂ, ਪਾਣੀ ਆਇਆ ਸੀ ਸਾਢੇ ਫ- ਸੱਤ ਫੁੱਟ ਤੇ ਸਮਾਨ ਕੱਢ ਲਿਆ ਸੀ ਤੇ ਕਿਸੇ ਦੇ ਘਰ ਰਹਿੰਦੇ ਆ। ਮੇਰੇ ਘਰ ਵਾਲੇ ਉਹ ਠੀਕ ਨਹੀਂ ਰਹਿੰਦੇ ਤੇ ਕੋਈ ਦਿਹਾੜੀ ਡੱਪਾ ਨਹੀਂ ਲਾ ਸਕਦੇ ਸ- ਤੇ ਮੀਂਹ ਵਰਦੇ ਚ ਹੀ ਸਮਾਨ ਕੱਢਿਆ ਸੀ। ਹਾਂਜੀ।
ਕਿਹੜਾ ਕਿਹੜਾ ਜਿਹੜਾ ਸਮਾਨ ਜਿਹੜਾ ਨੁਕਸਾਨਦਾਇਕ ਹੋ ਗਿਆ ਸੀ ਪਾਣੀ?
ਸਰ ਜੀ, ਲੀੜਾ ਕੱਪੜਾ ਵੀ ਭਿੱਜ ਗਿਆ ਤੇ ਦਾਣਾ ਫੱਕਾ ਵੀ ਭਿੱਜ ਗਿਆ, ਸਾਰਾ ਕੁਝ ਭਿੱਜ ਗਿਆ, ਬਾਲਣ ਲੱਕੜੀ ਵੀ ਸਾਰਾ ਕੁੱਖ ਭਿੱਜ ਗਿਆ ਹੈ ਤੇ ਏਦਾਂ ਉਹੀ ਕਿਸੇ ਦੇ ਘਰ ਰਹਿੰਦੇ ਆ ਸਰ। ਹਾਂਜੀ।
ਮਤਲਬ ਸਾਰੀ ਜਿਹੜੀਆਂ ਚੀਜ਼ਾਂ ਨੇ ਕੋਈ ਚੀਜ਼ ਨਹੀਂ ਬਚ ਸਕਦੀ ਪ੍ਰਸ਼ਾਸਨ?
ਨਹੀਂ ਸਰ, ਕੋਈ ਨਹੀਂ ਭੱਜਿਆ, ਲੀੜਾ ਕੱਪੜਾ ਸਾਰਾ ਬੱਚਿਆਂ ਦਾ ਭਿੱਜ ਗਿਆ ਜੀ।
ਕਿੰਨੇ ਪਰਿਵਾਰਕ ਮੈਂਬਰ ਸੀ ਜਦੋਂ ਇਸ ਕਮਰੇ ਜਦੋਂ ਛੱਤ ਡਿੱਗੀ, ਕਿੰਨੇ ਪਰਿਵਾਰਕ ਮੈਂਬਰ ਜਿਹੜੇ ਸੌਂ ਰਹੇ ਸੀ?
ਇੱਕ ਕਾਕਾ ਤੇ ਗੁੱਡੀ ਆ, ਘਰ ਵਾਲਾ, ਚਾਰੇ ਹੀ ਆਪਾਂ ਰਹਿੰਦੇ ਆ। ਹਾਂਜੀ।
ਕਿਸੇ ਚੀਜ਼ ਨੂੰ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਕੋਈ ਨਹੀਂ ਜੋ ਹੋਇਆ। ਹਾਂਜੀ।
ਕਾਹਦਾ ਕੰਮ ਕਰਦੇ ਹੋ?
ਆ ਦਿਹਾੜੀ ਡੱਪਾ ਜੋ ਮਜ਼ਦੂਰੀ ਦਾ ਹੀ। ਹਾਂਜੀ ਹਾਂਜੀ।
ਇੱਥੇ ਪਿੰਡ ਹੀ ਕਰਦੇ ਜਾਂ?
ਹਾਂਜੀ, ਇੱਥੇ ਕਰਦੇ ਆ। ਕਿਸੇ ਦੇ ਘਰ ਕੰਮ ਧੰਦਾ ਕਰਕੇ ਫਿਰ ਏਦਾਂ ਬੱਚਿਆਂ ਨੂੰ ਖਵਾਈਦਾ, ਕਿਸੇ ਦੇ ਘਰ ਲੀੜਾ ਕੱਪੜਾ ਰੱਖਿਆ ਜੇ ਅਸੀਂ। ਹਾਂਜੀ।
ਹੋਰ ਕੌਣ ਕੌਣ ਪਰਿਵਾਰ ਦੇ ਵਿੱਚ ਕੌਣ ਆ?
ਹਾਂਜੀ।
ਹੋਰ ਪਰਿਵਾਰ ਦੇ ਵਿੱਚ ਕੌਣ ਪਾਉਣ ਵਾਲਾ?
ਹੋਰ ਕੋਈ ਨੀ।
ਤੁਸੀਂ ਕੀ ਪਰਿਵਾਰ ਦੇ ਕ- ਕਰਦੇ ਕਮਾਉਂਦੇ ਹੋ?
ਹਾਂਜੀ।
ਹੋਰ ਕੋਈ ਨਹੀਂ ਕਮਾਉਂਦਾ?
ਘਰ ਵਾਲੇ ਮੇਰੇ ਠੀਕ ਨਹੀਂ ਜੇ ਰਹਿੰਦੇ ਗਾ ਤੇ ਆਪ ਘਰ ਮੈਂ ਏਦਾਂ ਘਰ ਚ ਕੰਮ ਧੰਦਾ ਕਰਕੇ ਖਵਾਈਦਾ ਬੱਚਿਆਂ ਨੂੰ।
ਤੇ ਰੋਟੀ ਚੱਲਦੀ ਹੁੰਦੀ?
ਹਾਂਜੀ।
ਕਿਵੇਂ ਫਿਰ ਜਿਹੜੇ ਮਤਲਬ ਲੋੜੀਂਦਾ ਜਿਹੜੀਆਂ ਮੈਡੀਸਨ ਦਾ ਖਰਚਾ ਤੁਸੀਂ ਦੱਸ ਰਹੇ ਜੋ, ਬੱਚਿਆਂ ਦਾ ਖਰਚਾ ਦੱਸ ਰਹੇ ਜੋ, ਤੇ ਸਾਰਾ ਤੁਹਾਡੇ ਕੰਮ ਕੀਤੇ ਚੱਲ ਜਾਂਦਾ, ਸਰਕਲ ਚੱਲ ਜਾਂਦਾ ਤੁਹਾਡਾ?
ਹਾਂਜੀ। ਹਾਂਜੀ, ਏਦਾਂ ਸਰ ਮਾੜਾ ਮੋਟਾ ਚੱਲਦਾ ਰਹਿੰਦਾ ਜੀ। ਹਾਂਜੀ।
ਇਹ ਸਮਾਜ ਸੇਵੀ ਸੰਸਥਾ ਵੱਲੋਂ ਕੋਈ ਮਤਲਬ ਤੁਹਾਨੂੰ ਕੋਈ ਰਾਸ਼ਨ ਦੀ ਜਾਂ ਕਿਸੇ ਚੀਜ਼ ਦੀ ਜਾਂ ਸਹੂਲਤ ਨਹੀਂ ਦਿੱਤੀ?
ਹਾਂਜੀ, ਨਹੀਂ, ਮੈਂ ਸਰ ਜੀ ਰਾਸ਼ਨ ਆਇਆ ਸੀ ਜੀ। ਹਾਂਜੀ।
ਪਿੰਡ ਦੇ ਵਿੱਚ ਜਦੋਂ ਮਤਲਬ ਇੰਨਾ ਪਾਣੀ ਆ ਚੁੱਕਾ, ਸਮਾਜ ਸੇਵੀ ਸੰਸਥਾ ਲੱਗੀਆਂ ਹੋਈਆਂ, ਇਹਨਾਂ ਦੀ ਟੀਮਾਂ ਲੱਗੀਆਂ ਹੋਈਆਂ, ਪਿੰਡ ਦੇ ਵਿੱਚ ਜਿਹੜੀ ਸੇਵਾ ਜਿਹੜੀ ਪਹੁੰਚਦੀ ਰਹੀ?
ਹਾਂਜੀ ਸਰ, ਪਹੁੰਚਦੀ ਰਹੀ ਜੀ। ਹਾਂਜੀ।
ਜਿਹੜੀਆਂ ਇੰਨੀਆਂ ਸਮਾਜ ਸੇਵੀ ਸੰਸਥਾ ਨੇ ਆਮ ਗਰੀਬਾਂ ਦੇ ਜਿਹੜੇ ਲੋਕਾਂ ਦੇ ਮਦਦਗਾਰ ਸਾਬਤ ਹੁੰਦੀਆਂ, ਤੁਹਾਡੇ ਤੱਕ ਕਦੀ ਕੋਈ ਪਹੁੰਚ ਨਹੀਂ ਕੀਤੀ ਗਈ?
ਕੋਈ ਨਹੀਂ ਜੋ ਆਇਆ ਸਰ ਜੀ ਸਾਡੇ ਘਰ। ਏਦਾਂ ਹੀ ਫਾਰਮ ਫੁਰਮ ਭਰ ਕੇ ਦੇ ਦਿੰਦੇ ਰਹੇ ਆ ਕਿ ਤੁਹਾਡੇ ਕਮਰੇ ਪੈਣਗੇ, ਮੁੜ ਕੇ ਕੁਛ ਨਹੀਂ ਜੋ ਪਾਇਆ ਹੈ।
ਕਿੰਨਾਂ ਨੂੰ ਫਾਰਮ ਭਰ ਕੇ ਦਿੱਤੇ?
ਇੱਥੇ ਸਾਰੇ ਸਰਪੰਚ ਹੀ ਉਹ ਪਰਲੇ ਪਾਸੇ ਦਾ ਤੇ ਉਹਨਾਂ ਮੁੜ ਕੇ ਕੱਖ ਨਹੀਂ ਕੀਤਾ, ਵੋਟਾਂ ਲੈਣ ਆ ਜਾਂਦੇ ਰਹੇ।
ਕਿੰਨਾ ਚਿਰ ਪਹਿਲਾਂ ਫਾਰਮ ਭਰੇ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਫਾਰਮ ਭਰੇ?
ਆ ਹੋ ਗਿਆ ਜੋ ਵਾਹਵਾ ਪੰਜ ਚਾਰ ਮਹੀਨੇ ਹੋ ਗਏ।
ਕੀ ਆਂਦੇ ਜਦੋਂ ਜਾਂਦੇ ਜੀ?
ਕਹਿੰਦੇ ਨਹੀਂ ਪੈਣਾ।
ਨਹੀਂ ਬਣਦੇ।
ਨਹੀਂ।
ਹੁਣ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਜਾਂ ਐਨ ਆਰ I ਵੀਰ ਨੇ, ਕੀ ਮਤਲਬ ਮਦਦ ਦੀ ਗੁਹਾਰ ਕੀ ਲਾਉਂਦੇ? ਮਤਲਬ ਕਮਰਾ ਬਣਨਾ ਚਾਹੀਦਾ ਹੈ।
ਹਾਂਜੀ। ਹਾਂਜੀ, ਬਣਨਾ ਚਾਹੀਦਾ ਜੀ ਵੀਰ ਜੀ।
ਕੋਈ ਸਰਕਲ ਘਰ ਦੇ ਵਿੱਚ ਪਾਣੀ ਦਾ, ਕੋਈ ਲੈਟਰਿਨ ਬਾਥਰੂਮ ਹੋਰ ਚੀਜ਼ ਹੈ ਜਾਂ ਕਮਰੇ?
ਕੋਈ ਖੋ ਨਹੀਂ ਜੋ ਸਾਡਾ ਲੈਟਰਿੰਗ ਬਾਥਰੂਮ ਕੁਛ ਨਹੀਂ ਜੋ ਪਾਣੀ। ਹਾਂਜੀ।
ਮਤਲਬ ਹੜ੍ਹ ਆਉਣ ਤੋਂ ਪਹਿਲਾਂ ਜਾਂ ਮੌਸਮ ਖਰਾਬ ਹੋਣ ਤੋਂ ਪਹਿਲਾਂ ਕੀ ਮਨ ਦੇ ਵਿੱਚ ਜਿਹੜੀ ਘਰ ਨੂੰ ਲੈ ਕੇ ਕੀ ਚੱਲਣ ਡਈ ਹੈ?
ਏਦਾਂ ਸਰ ਜੀ ਮਾੜਾ ਮੋਟਾ ਚੱਲਦਾ ਜਾਂਦਾ ਜੀ। ਹਾਂਜੀ, ਹੋਰ ਕੁਛ ਨਹੀਂ। ਨਹੀਂ ਹੋਰ ਤੇ ਉਹ ਕਿਸੇ ਦੇ ਘਰ ਅਸੀਂ ਰਹਿੰਦੇ ਆ, ਕ ਉੱਥੇ ਲੀੜਾ ਕੱਪੜਾ ਰੱਖਿਆ ਜੋ ਸਾਰਾ ਏਦਾਂ ਭਿੱਜ ਭੁੱਜ ਗਿਆ, ਪੇਟੀ ਨਹੀਂ ਜੋ ਨਿਕਲੀ ਸਾਡੀ ਬਾਹਰ। ਏਦਾਂ ਸਾਰਾ ਕੋਠਾ ਆਇਆ ਤੇ ਕੋਠਾ ਪਾੜ ਗਿਆ ਜੋ ਹੜ੍ਹ ਨਾਲ।
ਚਲੋ ਕੁਦਰਤੀ ਮਾਰ ਕਰਕੇ ਚਲੋ ਲੋਕਾਂ ਦੇ ਘਰਾਂ ਵਿੱਚ ਕਾਫੀ ਜਿਹੜੇ ਪਰਿਵਾਰਕ ਗਏ ਨੇ, ਪਰ ਕੀ ਲੱਗਦਾ ਨਹੀਂ ਆਪਣਾ ਘਰ ਜਿਹੜਾ ਮੁੜ ਵਸੇਬਾ ਹੋਣਾ ਚਾਹੀਦਾ?
ਹਾਂਜੀ। ਹਾਂਜੀ। ਹਾਂਜੀ, ਆਹ ਲਾਗੇ ਘਰ ਜੇ ਤੇ ਉਹ ਉੱਥੇ ਹਾਲ ਆ ਤੇ ਉੱਥੇ ਰਹਿੰਦੇ ਆਪਾਂ। ਹਾਂਜੀ।
ਮਤਲਬ ਬਰਸਾਤਾਂ ਜਦੋਂ ਚੱਲਣ ਡੀਆਂ ਸੀ, ਮਤਲਬ ਸਮਾਜ ਸੇਵੀ ਸੰਸਥਾ ਜਾਂ ਇਹਨਾਂ ਦੇ ਵੀਰ ਨੇ ਜਾਂ ਪ੍ਰਸ਼ਾਸਨ ਵੱਲੋਂ ਤਰਪਾਲਾਂ ਜਿਹੜੀਆਂ ਵੰਡੀ ਜਾਂਦੀ, ਤੁਹਾਡੇ ਤੱਕ ਨਹੀਂ ਕੋਠੇ ਨੂੰ ਪਾਉਣ ਲਈ ਪਹਿਲਾਂ ਪਹੁੰਚੀ?
ਆ, ਨਹੀਂ ਸਰ ਜੀ, ਆ ਹੁਣ ਜੇ ਜਦੋਂ ਹੜ੍ਹ ਆਇਆ ਸੀ ਉਦੋਂ ਦਿੱਤੀਆਂ ਜੇ ਤਰਪਾਲਾਂ ਉਹਨਾਂ ਨੇ।
ਨਹੀਂ।
ਹਾਂਜੀ, ਉਦੋਂ ਦਿੱਤੀਆਂ ਸੀ ਜੀ।
ਪਹਿਲਾਂ ਕੋਈ ਸਮਾਜ
ਨਹੀਂ, ਕੁਛ ਨਹੀਂ ਜੋ ਮਿਲਿਆ ਪਹਿਲਾਂ।
ਜਿੱਦਾਂ ਪਿੰਡ ਦੇ ਵਿੱਚ ਐਨ ਆਰ I ਵੀਰ ਨੇ ਜਾਂ ਵੱਖ-ਵੱਖ ਜਥੇਬੰਦੀਆਂ ਬਣੀਆਂ ਨੇ, ਸਮਾਜ ਸੇਵੀ ਬਣੀਆਂ, ਜੋ ਲਾਗੇ ਚਾਗੇ ਲਾਂਭਲੇ ਪਿੰਡਾਂ ਜਾ ਕੇ ਮਦਦ ਕਰਦੀਆਂ ਨੇ, ਕੀ ਲੱਗਦਾ ਨਹੀਂ ਕਿ ਆਪਣੇ ਪਿੰਡ ਵਿੱਚ ਇਦਾਂ ਦੇ ਪਰਿਵਾਰ ਜਿਹੜੇ ਉਹਨਾਂ ਦੀ ਮਦਦ ਕਰਨੀ ਚਾਹੀਦੀ?
ਨਹੀਂ ਸਰ ਜੀ, ਕੋਈ ਨਹੀਂ ਜੋ ਕੀਤੀ ਹੈ।
ਠੀਕ ਹੈ ਜੀ।
ਹਾਂਜੀ, ਨਹੀਂ ਜੀ। ਹਾਂਜੀ।
ਸੋ ਸਾਡੇ ਨਾਲ ਹੋਰ ਵੀ ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਹੋਰ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਭਾਜੀ ਨਾਲ?
ਲਾਡਾ ਸਿੰਘ।
ਮੈਂ ਪਰਿਵਾਰਕ ਮੈਂਬਰ ਕੋਲ ਸੁਣਿਆ ਵੀ ਤੁਹਾਡੀ ਕੋਈ ਮੈਡੀਸਨ ਚੱਲ ਰਹੀ, ਪਹਿਲਾਂ ਕੰਮ ਕਰਦੇ ਰਹੇ ਕੋਈ?
ਹਾਂਜੀ, ਮੈਂ ਕਰਦਾ ਰਿਹਾ ਪਹਿਲਾਂ ਵੀ ਕੰਮ, ਕੋਈ ਗੱਲ ਹੀ ਨਹੀਂ ਸੀ, ਐਵੇਂ ਮਾੜਾ ਮੋਟਾ ਇਦਾਂ ਹੀ ਗਰਮੀ ਸ਼ਰਮੀ ਨਾਲ ਚੱਲਦਾ ਰਿਹਾ ਕੰਮ।
ਮਤਲਬ ਪਹਿਲਾਂ ਜਦੋਂ ਬਾਰਿਸ਼ਾਂ ਜਾਂ ਇਦਾਂ ਦੀ ਕੁਦਰਤੀ ਆਫਤਾਂ ਤੋਂ ਪਹਿਲਾਂ ਘਰ ਨੂੰ ਲੈ ਕੇ ਕੀ ਮਤਲਬ ਚੱਲ ਰਿਹਾ ਸੀ ਘਰ ਨੂੰ ਇਹ ਸੁਣਨ ਆਇਆ?
ਸੁਪਨੇ ਤੇ ਇਦਾਂ ਹੀ ਵੀ ਮਾੜਾ ਮੋਟਾ ਬਾਰਿਸ਼ ਬੂਰਸ਼ ਪੈਂਦੀ ਰਹੀ ਤੇ ਨਿਆਣੇ ਸੁੱਤੇ, ਮੈਂ ਵੀ ਇਹਨਾਂ ਦੇ ਲਾਗੇ ਸੁੱਤਾ ਹਾਂ ਤੇ ਬਾਰਿਸ਼ ਨਾਲ ਜਦੋਂ ਬਾਲੇ ਡਿੱਗੇ ਫਿਰ ਨਿਆਣੇ ਬਾਹਰ ਕੱਢਤੇ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਕੋਈ ਨਹੀਂ।
ਕਿਸ ਟਾਈਮ ਡਿੱਗੇ, ਰਾਤ ਦਾ ਕਿ ਦਿਨ ਦਾ ਸਮਾਂ?
ਇਹ ਡਿੱਗੇ ਕੋਈ ਜਦੋਂ ਦਿਨ ਦੀ ਚੜ੍ਹਾਈ ਹੋਣ ਲੱਗੀ ਉਦੋਂ ਡਿੱਗ ਪਏ ਤੇ ਮੈਂ ਨਿਆਣੇ ਬਾਹਰ ਕੱਢਤੇ, ਮੁੜ ਕੇ ਦਿਨੇ ਖੜੇ ਫਿਰ ਮੀਂਹ ਵਰਦੇ ਦੇ ਵਿੱਚ ਫਰਿੱਜ ਫਰੁੱਜ ਕੱਢ ਕੇ ਅੰਦਰੋਂ ਸਾਰੀ ਲੀੜਾ ਕੱਪੜਾ ਸਭ ਭਿੱਜ ਭੁੱਜ ਗਿਆ।
ਕਿੰਨਾ ਕਿੰਨਾ ਪਾਣੀ ਇਸ ਪਿੰਡ ਵਿੱਚ ਹੈ?
ਇੱਥੇ ਮ- ਅਹ ਸਾਢੇ ਕੁ ਪੰਜ ਫੁੱਟ ਇੱਥੇ ਮੇ- ਐਣਾ ਨਾ ਪਾਣੀ। ਹਾਂਜੀ, ਆਏ ਕਮਰੇ 'ਚ।
ਮਤਲਬ ਯਕਦਮ ਇੰਨਾ ਪਾਣੀ ਆ ਗਿਆ ਕਿ ਜਾਂ ਪਹਿਲਾਂ ਘੱਟ?
ਪਹਿਲਾਂ ਆਸਤੇ ਆਸਤੇ ਵਧਿਆ ਵਾ।
ਲਾਸਟ ਤੇ ਲੈਵਲ ਪਿੰਡ ਤੋਂ।
ਹਾਂ, ਤੇ ਜਦੋਂ ਮਨੇਰ ਦੇ ਤਿੰਨ ਵਜੇ ਪਾਣੀ ਚੈੱਕ ਕਰਨ ਗਏ ਸੀ, ਜਾਗਦੇ ਰਹੇ ਤੇ ਗਲੀ 'ਚ ਸੁੱਤੇ ਹਾਂ ਤੇ ਮਨੇਰੇ ਫਿਰ ਯਕਦਮ ਹੀ ਪਾਣੀ ਐਣਾ ਨਾ ਹੋ ਗਿਆ ਸੜਕ ਦੇ ਵਿੱਚ ਗੁਰਦੁਆਰੇ ਦੇ ਕੋਲ।
ਕਿ- ਕਿੰਨੇ ਦਿਨ ਇਸ ਪਿੰਡ ਦੇ ਵਿੱਚ ਪਾਣੀ ਰਿਹਾ?
ਇੱਥੇ ਰਿਹਾ ਜੇ ਛੇ ਸੱਤ ਦਿਨ ਹੋ ਗਏ ਪਾਣੀ ਨੂੰ।
ਅਜੇ ਵੀ ਜਿਹੜੀਆਂ ਡਾਊਨ ਗਲੀਆਂ ਨੇ ਉਹਨਾਂ ਵਿੱਚ ਪਾਣੀ
ਅਜੇ ਵੀ ਡਾਊਨ ਗਲੀਆਂ ਵਗਣ ਡੀਆਂ। ਹਾਂਜੀ।
ਬਾਹਰ ਜਿਹੜੀਆਂ ਫਸਲਾਂ ਨੇ ਉਹਨਾਂ ਦੇ ਉੱਤੋਂ ਅਜੇ ਜਿਹੜਾ ਵੱਟਾਂ ਤੇ ਪਾਣੀ ਜਾ
ਅਜੇ ਉੱਤੋਂ ਦੀ ਹੈ ਕਈਆਂ ਜਿਹੜੀਆਂ ਨੀਵੇਂ ਪੈਲੀਆਂ।
ਮਤਲਬ ਕੀ ਲੱਗਦਾ ਕਿ ਉਹ ਫਸਲਾਂ ਬਚ ਸਕਣਗੀਆਂ?
ਮੁਸ਼ਕਲ ਹੀ ਹੈ।
ਕਿੰਨਾ ਤੁਹਾਡੇ ਹਿਸਾਬ ਨਾਲ ਜਿਹੜਾ ਇਸ ਪਿੰਡ ਦਾ ਤੇ ਪੂਰਾ ਨੁਕਸਾਨ ਕੋ- ਕਿੰਨਾ ਹੋ ਗਿਆ?
ਨੁਕਸਾਨ ਤੇ ਜਿਹੜੀਆਂ ਫਸਲਾਂ ਵਾ ਉਹ ਬਿ- ਬਿਲਕੁਲ ਗਈਆਂ ਹੋਣਗੇ।
ਸੋ ਇਹ ਸਨ ਸਾਡੇ ਨਾਲ ਪਰਿਵਾਰਕ ਮੈਂਬਰ ਡੇਰਾ ਬਾਬਾ ਨਾਨਕ ਪਿੰਡ ਰਸੀਕਾ ਤਲਾ। ਸੋ ਇਹਨਾਂ ਦਾ ਵੀ ਜਿਹੜਾ ਘਰ ਆ ਇਸ ਹੜ੍ਹ ਦੀ ਲਪੇਟ ਦੇ ਵਿੱਚ ਆ ਚੁੱਕਾ। ਕੱਚੇ ਕਮਰੇ ਸਨ, ਬਾਲੇ ਵਾਲੀਆਂ ਛੱਤਾਂ ਸਨ, ਸੋ ਲੈਂਟਰ ਵਾਲੀ ਛੱਤ ਨਹੀਂ ਸੀ, ਬਾਲੇ ਵਾਲੀ ਕੱਚੀ ਕੋਈ ਛੱਤ ਸੀ। ਸੋ ਪਰਿਵਾਰਕ ਮੈਂਬਰ ਜਿਹੜੇ ਨੇ ਆਪਣੀ ਫੈਮਿਲੀ ਦੇ ਨਾਲ ਇਸ ਘਰ ਦੇ ਵਿੱਚ ਜਿਹੜੇ ਸੁੱਤੇ ਸਨ। ਸੋ ਜਾਨੀ ਮਾਲੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਤਾਂ ਫਿਰ ਵੀ ਜਿਹੜਾ ਇਹਨਾਂ ਦੇ ਮਤਲਬ ਰਾਹ ਤੇ ਹੀ ਜਿਹੜਾ ਪਰਿਵਾਰਕ ਮੈਂਬਰਾਂ ਨੂੰ ਬਾਹਰ ਕੱਢ ਲਿਆ। ਸੋ ਦਾਨੀ ਸੱਜਣ ਜਾਂ ਸਮਾਜ ਸੇਵੀ ਸੱਜਣਾਂ ਤੋਂ ਮਦਦ ਦੀ ਗੁਹਾਰ ਲਗਾ ਰਹੇ ਨੇ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਰਸੀਕਾ ਤਲਾ ਵਿੱਚ ਪਹੁੰਚੇ ਹਾਂ। ਸੋ ਇਸ ਪਿੰਡ ਦੇ ਵਿੱਚ ਵੀ ਜਦੋਂ ਇਹ ਪਾਣੀ ਦਾ ਜਿਹੜਾ ਰਾਵੀ ਦਾ ਦਰਿਆ ਤੁਸੀਂ ਬੰਦ ਜਦੋਂ ਟੁੱਟਾ, ਇਸ ਪਿੰਡ ਦੇ ਵਿੱਚ ਵੀ ਕਾਫੀ ਜਿਹੜਾ ਪਾਣੀ ਆ ਚੁੱਕਾ ਸੀ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਕਮਰੇ ਦੀ ਜਿਹੜੀਆਂ ਤਸਵੀਰਾਂ ਜਿਹੜੀਆਂ ਉਹ ਜ਼ਰੂਰ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਪਰਿਵਾਰ ਆਪਣੇ ਜਿਹੜੇ ਘਰ ਦੇ ਵਿੱਚ ਜਿਹੜਾ ਰਹਿਸ ਕਰ ਰਿਹਾ ਸ- ਸੌਂ ਰਿਹਾ ਸੀ ਸਾਰੀ ਫੈਮਿਲੀ ਦੇ ਨਾਲ। ਸੋ ਦੇਰ ਰਾਤ ਹੀ ਜਿਹੜੀ ਆ ਕਮਰੇ ਦੀ ਜਿਹੜੀ ਛੱਤ ਹੈ ਜਿਹੜੀ ਨੁਕਸਾਨੀ ਗਈ ਆ। ਜਾਨੀ ਮਾਲੀ ਨੁਕਸਾਨ ਤਾਂ ਪਰਿਵਾਰ ਦਾ ਕੋਈ ਨਹੀਂ ਹੋਇਆ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਜਿਹੜੇ ਨੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ। ਕੀ ਨਾਮ ਜੀ?
ਸਰਬਜੀਤ ਮੈਂ।
ਕਿਹੜਾ ਪਿੰਡ ਹੈ ਜੀ?
ਰਸੀਕਾ ਤੱਲਾ।
ਠੀਕ ਹੈ।
ਹਾਂਜੀ ਵੀਰ ਜੀ, ਸਾ- ਸਾਢੇ ਚਾਰ ਵਜੇ ਆਇਆ ਸੀ ਮੈਂ। ਹਾਂ, ਪਾਣੀ ਆਇਆ ਸੀ ਸਾਢੇ ਫ- ਸੱਤ ਫੁੱਟ ਤੇ ਸਮਾਨ ਕੱਢ ਲਿਆ ਸੀ ਤੇ ਕਿਸੇ ਦੇ ਘਰ ਰਹਿੰਦੇ ਆ। ਮੇਰੇ ਘਰ ਵਾਲੇ ਉਹ ਠੀਕ ਨਹੀਂ ਰਹਿੰਦੇ ਤੇ ਕੋਈ ਦਿਹਾੜੀ ਡੱਪਾ ਨਹੀਂ ਲਾ ਸਕਦੇ ਸ- ਤੇ ਮੀਂਹ ਵਰਦੇ ਚ ਹੀ ਸਮਾਨ ਕੱਢਿਆ ਸੀ। ਹਾਂਜੀ।
ਕਿਹੜਾ ਕਿਹੜਾ ਜਿਹੜਾ ਸਮਾਨ ਜਿਹੜਾ ਨੁਕਸਾਨਦਾਇਕ ਹੋ ਗਿਆ ਸੀ ਪਾਣੀ?
ਸਰ ਜੀ, ਲੀੜਾ ਕੱਪੜਾ ਵੀ ਭਿੱਜ ਗਿਆ ਤੇ ਦਾਣਾ ਫੱਕਾ ਵੀ ਭਿੱਜ ਗਿਆ, ਸਾਰਾ ਕੁਝ ਭਿੱਜ ਗਿਆ, ਬਾਲਣ ਲੱਕੜੀ ਵੀ ਸਾਰਾ ਕੁੱਖ ਭਿੱਜ ਗਿਆ ਹੈ ਤੇ ਏਦਾਂ ਉਹੀ ਕਿਸੇ ਦੇ ਘਰ ਰਹਿੰਦੇ ਆ ਸਰ। ਹਾਂਜੀ।
ਮਤਲਬ ਸਾਰੀ ਜਿਹੜੀਆਂ ਚੀਜ਼ਾਂ ਨੇ ਕੋਈ ਚੀਜ਼ ਨਹੀਂ ਬਚ ਸਕਦੀ ਪ੍ਰਸ਼ਾਸਨ?
ਨਹੀਂ ਸਰ, ਕੋਈ ਨਹੀਂ ਭੱਜਿਆ, ਲੀੜਾ ਕੱਪੜਾ ਸਾਰਾ ਬੱਚਿਆਂ ਦਾ ਭਿੱਜ ਗਿਆ ਏ।
ਕਿੰਨੇ ਪਰਿਵਾਰਕ ਮੈਂਬਰ ਸੀ ਜਦੋਂ ਇਸ ਕਮਰੇ 'ਚ ਜਦੋਂ ਛੱਤ ਡਿੱਗੀ, ਕਿੰਨੇ ਪਰਿਵਾਰਕ ਮੈਂਬਰ ਜਿਹੜੇ ਸੌਂ ਰਹੇ ਸੀ ਕਮਰੇ?
ਇੱਕ ਕਾਕਾ ਤੇ ਗੁੱਡੀ ਆ, ਘਰ ਵਾਲਾ, ਚਾਰੇ ਆਪਾਂ ਰਹਿੰਦੇ ਆ।
'ਚ?
ਹਾਂਜੀ।
ਕਿਸੇ ਚੀਜ਼ ਨੂੰ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਕੋਈ ਨਹੀਂ ਜੋ ਹੋਇਆ। ਹਾਂਜੀ।
ਕਾਹਦਾ ਕੰਮ ਕਰਦੇ ਹੋ?
ਆ ਦਿਹਾੜੀ ਡੱਪਾ ਜੋ ਮਜ਼ਦੂਰੀ ਦਾ ਹੀ।
ਜੀ।
ਹਾਂਜੀ ਹਾਂਜੀ।
ਇੱਥੇ ਪਿੰਡ ਹੀ ਕਰਦੇ ਜਾਂ?
ਹਾਂਜੀ, ਇੱਥੇ ਕਰਦੇ ਆ। ਕਿਸੇ ਦੇ ਘਰ ਕੰਮ ਧੰਦਾ ਕਰਕੇ ਫਿਰ ਏਦਾਂ ਬੱਚਿਆਂ ਨੂੰ ਖਵਾਈਦਾ, ਕਿਸੇ ਦੇ ਘਰ ਲੀੜਾ ਕੱਪੜਾ ਰੱਖਿਆ ਜੇ ਅਸੀਂ। ਹਾਂਜੀ।
ਹੋਰ ਕੌਣ ਕੌਣ ਪਰਿਵਾਰ ਦੇ ਵਿੱਚ ਕੌਣ ਆ?
ਹਾਂਜੀ।
ਹੋਰ ਪਰਿਵਾਰ ਦੇ ਵਿੱਚ ਕੌਣ ਪਾਉਣ ਵਾਲਾ?
ਹੋਰ ਕੋਈ ਨੀ।
ਤੁਸੀਂ ਕੀ ਪਰਿਵਾਰ ਦੇ ਕ- ਕਰਦੇ ਕਮਾਉਂਦੇ ਹੋ?
ਹਾਂਜੀ।
ਹੋਰ ਕੋਈ ਨਹੀਂ ਕਮਾਉਂਦਾ?
ਘਰ ਵਾਲੇ ਮੇਰੇ ਠੀਕ ਨਹੀਂ ਜੇ ਰਹਿੰਦੇ ਗਾ ਤੇ ਆਪ ਘਰ ਮੈਂ ਏਦਾਂ ਘਰ 'ਚ ਕੰਮ ਧੰਦਾ ਕਰਕੇ ਖਵਾਈਦਾ ਬੱਚਿਆਂ ਨੂੰ।
ਤੇ ਰੋਟੀ ਚੱਲਦੀ ਹੁੰਦੀ?
ਹਾਂਜੀ।
ਕਿਵੇਂ ਫਿਰ ਜਿਹੜੇ ਮਤਲਬ ਲੋੜੀਂਦਾ ਜਿਹੜੀਆਂ ਮੈਡੀਸਨ ਦਾ ਖਰਚਾ ਤੁਸੀਂ ਦੱਸ ਰਹੇ ਜੋ, ਬੱਚਿਆਂ ਦਾ ਖਰਚਾ ਦੱਸ ਰਹੇ ਜੋ, ਤੇ ਸਾਰਾ ਤੁਹਾਡੇ ਕੰਮ ਕੀਤੇ ਚੱਲ ਜਾਂਦਾ, ਸਰਕਲ ਚੱਲ ਜਾਂਦਾ ਤੁਹਾਡਾ?
ਹਾਂਜੀ। ਹਾਂਜੀ, ਏਦਾਂ ਸਰ ਮਾੜਾ ਮੋਟਾ ਚੱਲਦਾ ਰਹਿੰਦਾ ਜੀ। ਹਾਂਜੀ।
ਇਹ ਸਮਾਜ ਸੇਵੀ ਸੰਸਥਾ ਵੱਲੋਂ ਕੋਈ ਮਤਲਬ ਤੁਹਾਨੂੰ ਕੋਈ ਰਾਸ਼ਨ ਦੀ ਜਾਂ ਕਿਸੇ ਚੀਜ਼ ਦੀ ਜਾਂ ਸਹੂਲਤ ਨਹੀਂ ਦਿੱਤੀ?
ਹਾਂਜੀ, ਨਹੀਂ, ਮੈਂ ਸਰ ਜੀ ਰਾਸ਼ਨ ਆਇਆ ਸੀ ਜੀ। ਹਾਂਜੀ।
ਪਿੰਡ ਦੇ ਵਿੱਚ ਜਦੋਂ ਮਤਲਬ ਇੰਨਾ ਪਾਣੀ ਆ ਚੁੱਕਾ, ਸਮਾਜ ਸੇਵੀ ਸੰਸਥਾ ਲੱਗੀਆਂ ਹੋਈਆਂ, ਇਹਨਾਂ ਦੀ ਟੀਮਾਂ ਲੱਗੀਆਂ ਹੋਈਆਂ, ਪਿੰਡ ਦੇ ਵਿੱਚ ਜਿਹੜੀ ਸੇਵਾ ਜਿਹੜੀ ਪਹੁੰਚਦੀ ਰਹੀ?
ਹਾਂਜੀ। ਹਾਂਜੀ ਸਰ, ਪਹੁੰਚਦੀ ਰਹੀ ਜੀ। ਹਾਂਜੀ।
ਜਿਹੜੀਆਂ ਇੰਨੀਆਂ ਸਮਾਜ ਸੇਵੀ ਸੰਸਥਾ ਨੇ ਆਮ ਗਰੀਬਾਂ ਦੇ ਜਿਹੜੇ ਲੋਕਾਂ ਦੇ ਮਦਦਗਾਰ ਸਾਬਤ ਹੁੰਦੀਆਂ, ਤੁਹਾਡੇ ਤੱਕ ਕਦੀ ਕੋਈ ਪਹੁੰਚ ਨਹੀਂ ਕੀਤੀ ਗਈ?
ਕੋਈ ਨਹੀਂ ਜੋ ਆਇਆ ਸਰ ਜੀ ਸਾਡੇ ਘਰ। ਏਦਾਂ ਹੀ ਫਾਰਮ ਫੁਰਮ ਭਰ ਕੇ ਦੇ ਦਿੰਦੇ ਰਹੇ ਆ ਕਿ ਤੁਹਾਡੇ ਕਮਰੇ ਪੈਣਗੇ, ਮੁੜ ਕੇ ਕੁਛ ਨਹੀਂ ਜੋ ਪਾਇਆ ਹੈ।
ਕਿੰਨਾਂ ਨੂੰ ਫਾਰਮ ਭਰ ਕੇ ਦਿੱਤੇ?
ਇੱਥੇ ਸਾਰੇ ਸਰਪੰਚ ਹੀ ਉਹ ਪਰਲੇ ਪਾਸੇ ਦਾ, ਤੇ ਉਹਨਾਂ ਮੁੜ ਕੇ ਕੱਖ ਨਹੀਂ ਕੀਤਾ, ਵੋਟਾਂ ਲੈਣ ਆ ਜਾਂਦੇ ਰਹੇ।
ਕਿੰਨਾ ਚਿਰ ਪਹਿਲਾਂ ਫਾਰਮ ਭਰੇ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਫਾਰਮ ਭਰੇ?
ਆ ਹੋ ਗਿਆ ਜੋ ਵਾਹਵਾ ਪੰਜ ਚਾਰ ਮਹੀਨੇ ਹੋ ਗਏ।
ਕੀ ਆਂਦੇ ਜਦੋਂ ਜਾਂਦੇ ਜੀ?
ਕਹਿੰਦੇ ਨਹੀਂ ਪੈਣਾ।
ਨਹੀਂ ਬਣਦੇ।
ਨਾ।
ਹੁਣ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਜਾਂ ਐਨ ਆਰ ਆਈ ਵੀਰ ਨੇ, ਕੀ ਮਤਲਬ ਮਦਦ ਦੀ ਗੁਹਾਰ ਕੀ ਲਾਉਂਦੇ? ਉਹਨਾਂ ਕਮਰਾ ਬਣਨਾ ਚਾਹੀਦਾ ਹੈ।
ਹਾਂਜੀ। ਹਾਂਜੀ, ਬਣਨਾ ਚਾਹੀਦਾ ਜੀ ਵੀਰ ਜੀ।
ਕੋਈ ਸਰਕਲ ਘਰ ਦੇ ਵਿੱਚ ਪਾਣੀ ਦਾ, ਕੋਈ ਲੈਟਰਿਨ ਬਾਥਰੂਮ ਹੋਰ ਚੀਜ਼ ਆਇਆ ਜਾਂ ਕਮਰਾ?
ਕੋਈ ਖੋ ਨਹੀਂ ਜੋ ਸਾਡਾ ਲੈਟਰਿੰਗ ਬਾਥਰੂਮ ਕੁਛ ਨਹੀਂ ਜੋ ਪਾਣੀ। ਹਾਂਜੀ।
ਮਤਲਬ ਹੜ੍ਹ ਆਉਣ ਤੋਂ ਪਹਿਲਾਂ ਜਾਂ ਮੌਸਮ ਖਰਾਬ ਹੋਣ ਤੋਂ ਪਹਿਲਾਂ ਕੀ ਮਨ ਦੇ ਵਿੱਚ ਜਿਹੜੀ ਘਰ ਨੂੰ ਲੈ ਕੇ ਕੀ ਚੱਲਣ ਡਈ ਹੈ?
ਏਦਾਂ ਸਰ ਜੀ ਮਾੜਾ ਮੋਟਾ ਚੱਲਦਾ ਜਾਂਦਾ ਜੀ। ਹਾਂਜੀ, ਹੋਰ ਕੁਛ ਨਹੀਂ। ਨਹੀਂ ਹੋਰ ਤੇ ਉਹ ਕਿਸੇ ਦੇ ਘਰ ਅਸੀਂ ਰਹਿੰਦੇ ਆ, ਕ ਉੱਥੇ ਲੀੜਾ ਕੱਪੜਾ ਰੱਖਿਆ ਜੋ ਸਾਰਾ ਏਦਾਂ ਭਿੱਜ ਭੁੱਜ ਗਿਆ, ਪੇਟੀ ਨਹੀਂ ਜੋ ਨਿਕਲੀ ਸਾਡੀ ਬਾਹਰ। ਏਦਾਂ ਸਾਰਾ ਕੋਠਾ ਆਇਆ ਤੇ ਕੋਠਾ ਪਾੜ ਗਿਆ ਜੋ ਹੜ੍ਹ ਨਾਲ।
ਚਲੋ ਕੁਦਰਤੀ ਮਾਰ ਕਰਕੇ ਚਲੋ ਲੋਕਾਂ ਦੇ ਘਰਾਂ ਵਿੱਚ ਕਾਫੀ ਜਿਹੜੇ ਪਰਿਵਾਰਕ ਗਏ ਨੇ, ਪਰ ਕੀ ਲੱਗਦਾ ਨਹੀਂ ਆਪਣਾ ਘਰ ਜਿਹੜਾ ਮੁੜ ਵਸੇਬਾ ਹੋਣਾ ਚਾਹੀਦਾ?
ਹਾਂਜੀ। ਹਾਂਜੀ। ਹਾਂਜੀ, ਆਹ ਲਾਗੇ ਘਰ ਜੇ ਤੇ ਉਹ ਉੱਥੇ ਹਾਲ ਆ ਤੇ ਉੱਥੇ ਰਹਿੰਦੇ ਆਪਾਂ। ਹਾਂਜੀ।
ਮਤਲਬ ਬਰਸਾਤਾਂ ਜਦੋਂ ਚੱਲਣ ਡੀਆਂ ਸੀ, ਮਤਲਬ ਸਮਾਜ ਸੇਵੀ ਸੰਸਥਾ ਜਾਂ ਇਹਨਾਂ ਦੇ ਵੀਰ ਨੇ ਜਾਂ ਪ੍ਰਸ਼ਾਸਨ ਵੱਲੋਂ ਤਰਪਾਲਾਂ ਜਿਹੜੀਆਂ ਵੰਡੀ ਜਾਂਦੀ, ਤੁਹਾਡੇ ਤੱਕ ਨਹੀਂ ਕੋਠੇ ਨੂੰ ਪਾਉਣ ਲਈ ਪਹਿਲਾਂ ਪਹੁੰਚੀ?
ਆ, ਨਹੀਂ ਸਰ ਜੀ, ਆ ਹੁਣ ਜੇ ਜਦੋਂ ਹੜ੍ਹ ਆਇਆ ਸੀ ਉਦੋਂ ਦਿੱਤੀਆਂ ਜੇ ਤਰਪਾਲਾਂ ਉਹਨਾਂ ਨੇ। ਹਾਂਜੀ, ਉਦੋਂ ਦਿੱਤੀਆਂ ਸੀ ਜੀ।
ਪਹਿਲਾਂ ਕੋਈ ਸਮਾਜ
ਨਹੀਂ, ਕੁਛ ਨਹੀਂ ਜੋ ਮਿਲਿਆ ਪਹਿਲਾਂ।
ਜਿੱਦਾਂ ਪਿੰਡ ਦੇ ਵਿੱਚ ਐਨ ਆਰ ਆਈ ਵੀਰ ਨੇ ਜਾਂ ਵੱਖ-ਵੱਖ ਜਥੇਬੰਦੀਆਂ ਬਣੀਆਂ ਨੇ, ਸਮਾਜ ਸੇਵੀ ਬਣੀਆਂ, ਜੋ ਲਾਗੇ ਚਾਗੇ ਲਾਂਭਲੇ ਪਿੰਡਾਂ ਜਾ ਕੇ ਮਦਦ ਕਰਦੀਆਂ ਨੇ, ਕੀ ਲੱਗਦਾ ਨਹੀਂ ਕਿ ਆਪਣੇ ਪਿੰਡ ਵਿੱਚ ਇਦਾਂ ਦੇ ਪਰਿਵਾਰ ਜਿਹੜੇ ਉਹਨਾਂ ਦੀ ਮਦਦ ਕਰਨੀ ਚਾਹੀਦੀ?
ਨਹੀਂ ਸਰ ਜੀ, ਕੋਈ ਨਹੀਂ ਜੋ ਕੀਤੀ ਹੈ।
ਠੀਕ ਹੈ ਜੀ।
ਹਾਂਜੀ, ਨਹੀਂ ਜੀ। ਹਾਂਜੀ।
ਸੋ ਸਾਡੇ ਨਾਲ ਹੋਰ ਵੀ ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਹੋਰ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਭਾਜੀ ਨਾਲ?
ਲਾਡਾ ਸਿੰਘ।
ਮੈਂ ਪਰਿਵਾਰਕ ਮੈਂਬਰ ਕੋਲ ਸੁਣਿਆ ਵੀ ਤੁਹਾਡੀ ਕੋਈ ਮੈਡੀਸਨ ਚੱਲ ਰਹੀ, ਪਹਿਲਾਂ ਕੰਮ ਕਰਦੇ ਰਹੇ ਕੋਈ?
ਹਾਂਜੀ, ਮੈਂ ਕਰਦਾ ਰਿਹਾ ਪਹਿਲਾਂ ਵੀ ਕੰਮ, ਕੋਈ ਗੱਲ ਹੀ ਨਹੀਂ ਸੀ, ਐਵੇਂ ਮਾੜਾ ਮੋਟਾ ਇੱਦਾਂ ਹੀ ਗਰਮੀ ਸ਼ਰਮੀ ਨਾਲ ਚੱਲਦਾ ਰਿਹਾ ਕੰਮ।
ਮਤਲਬ ਪਹਿਲਾਂ ਜਦੋਂ ਬਾਰਿਸ਼ਾਂ ਜਾਂ ਇਦਾਂ ਦੀ ਕੁਦਰਤੀ ਆਫਤਾਂ ਤੋਂ ਪਹਿਲਾਂ ਘਰ ਨੂੰ ਲੈ ਕੇ ਕੀ ਮਤਲਬ ਚੱਲ ਰਿਹਾ ਸੀ ਘਰ ਨੂੰ ਇਹ ਸੁਣਨ ਆਇਆ?
ਸੁਪਨੇ ਤੇ ਇੱਦਾਂ ਹੀ ਵੀ ਮਾੜਾ ਮੋਟਾ ਬਾਰਿਸ਼ ਬੂਰਸ਼ ਪੈਂਦੀ ਰਹੀ ਤੇ ਨਿਆਣੇ ਸੁੱਤੇ, ਮੈਂ ਵੀ ਇਹਨਾਂ ਦੇ ਲਾਗੇ ਸੁੱਤਾ ਹਾਂ ਤੇ ਬਾਰਿਸ਼ ਨਾਲ ਜਦੋਂ ਬਾਲੇ ਡਿੱਗੇ ਫਿਰ ਨਿਆਣੇ ਬਾਹਰ ਕੱਢਤੇ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਕੋਈ ਨਹੀਂ।
ਕਿਸ ਟਾਈਮ ਡਿੱਗੇ, ਰਾਤ ਦਾ ਕਿ ਦਿਨ ਦਾ ਸਮਾਂ?
ਇਹ ਡਿੱਗੇ ਕੋਈ ਜਦੋਂ ਦਿਨ ਦੀ ਚੜ੍ਹਾਈ ਹੋਣ ਲੱਗੀ ਉਦੋਂ ਡਿੱਗ ਪਏ ਤੇ ਮੈਂ ਨਿਆਣੇ ਬਾਹਰ ਕੱਢ ਤੇ ਮੁੜ ਕੇ ਦਿਨੇ ਖੜੇ, ਫਿਰ ਮੀਂਹ ਵਰਦੇ ਦੇ ਵਿੱਚ ਫਰਿੱਜ ਫਰੁੱਜ ਕੱਢ ਕੇ ਅੰਦਰੋਂ ਸਾਰੀ ਲੀੜਾ ਕੱਪੜਾ ਸਭ ਭਿੱਜ ਭੁੱਜ ਗਿਆ।
ਕਿੰਨਾ ਕਿੰਨਾ ਪਾਣੀ ਇਸ ਪਿੰਡ ਵਿੱਚ ਹੈ?
ਇੱਥੇ ਮ- ਅਹ ਸਾਢੇ ਕੁ ਪੰਜ ਫੁੱਟ ਇੱਥੇ ਮੇ- ਐਣਾ ਨਾ ਪਾਣੀ। ਹਾਂਜੀ, ਆਏ ਕਮਰੇ 'ਚ।
ਮਤਲਬ ਯਕਦਮ ਇੰਨਾ ਪਾਣੀ ਆ ਗਿਆ ਕਿ ਜਾਂ ਪਹਿਲਾਂ ਘੱਟ?
ਪਹਿਲਾਂ ਆਸਤੇ ਆਸਤੇ ਵਧਿਆ ਵਾ।
ਲਾਸਟ ਤੇ ਲੈਵਲ ਪਿੰਡ ਤੋਂ।
ਹਾਂ, ਤੇ ਜਦੋਂ ਮਨੇਰ ਦੇ ਤਿੰਨ ਵਜੇ ਪਾਣੀ ਚੈੱਕ ਕਰਨ ਗਏ ਸੀ, ਜਾਗਦੇ ਰਹੇ, ਇੱਥੇ ਗਲੀ 'ਚ ਸੁੱਤੇ ਹਾਂ।
ਤੇ ਮਨੇਰੇ ਫਿਰ ਯਕਦਮ ਹੀ ਪਾਣੀ ਐਣਾ ਨਾ ਹੋ ਗਿਆ ਸੜਕ ਦੇ ਵਿੱਚ ਗੁਰਦੁਆਰੇ ਦੇ ਕੋਲ।
ਕਿ- ਕਿੰਨੇ ਦਿਨ ਇਸ ਪਿੰਡ ਦੇ ਵਿੱਚ ਪਾਣੀ ਰਿਹਾ?
ਇੱਥੇ ਰਿਹਾ ਜੇ ਛੇ ਸੱਤ ਦਿਨ ਹੋ ਗਏ ਪਾਣੀ ਨੂੰ।
ਅਜੇ ਵੀ ਜਿਹੜੀਆਂ ਡਾਊਨ ਗਲੀਆਂ ਨੇ ਉਹਨਾਂ ਵਿੱਚ ਪਾਣੀ
ਅਜੇ ਵੀ ਡਾਊਨ ਗਲੀਆਂ ਵਗਣ ਡੀਆਂ। ਹਾਂਜੀ।
ਬਾਹਰ ਜਿਹੜੀਆਂ ਫਸਲਾਂ ਨੇ ਉਹਨਾਂ ਦੇ ਉੱਤੋਂ ਵੀ ਅਜੇ ਜਿਹੜਾ ਵੱਟਾਂ ਤੇ ਪਾਣੀ ਜਾ
ਅਜੇ ਉੱਤੋਂ ਦੀ ਹੈ ਕਈਆਂ ਜਿਹੜੀਆਂ ਨੀਵੇਂ ਪੈਲੀਆਂ।
ਮਤਲਬ ਕੀ ਲੱਗਦਾ ਕਿ ਉਹ ਫਸਲਾਂ ਬਚ ਸਕਣਗੀਆਂ?
ਮੁਸ਼ਕਲ ਹੀ ਹੈ।
ਕਿੰਨਾ ਤੁਹਾਡੇ ਹਿਸਾਬ ਨਾਲ ਜਿਹੜਾ ਇਸ ਪਿੰਡ ਦਾ ਤੇ ਪੂਰਾ ਨੁਕਸਾਨ ਕੋ- ਕਿੰਨਾ ਹੋ ਗਿਆ?
ਨੁਕਸਾਨ ਤੇ ਜਿਹੜੀਆਂ ਫਸਲਾਂ ਵਾ ਉਹ ਬਿ- ਬਿਲਕੁਲ ਗਈਆਂ ਹੋਣਗੇ।
ਸੋ ਇਹ ਸਨ ਸਾਡੇ ਨਾਲ ਪਰਿਵਾਰਕ ਮੈਂਬਰ ਡੇਰਾ ਬਾਬਾ ਨਾਨਕ ਪਿੰਡ ਰਸੀਕਾ ਤਲਾ। ਸੋ ਇਹਨਾਂ ਦਾ ਵੀ ਜਿਹੜਾ ਘਰ ਆ ਇਸ ਹੜ੍ਹ ਦੀ ਲਪੇਟ ਦੇ ਵਿੱਚ ਆ ਚੁੱਕਾ। ਕੱਚੇ ਕਮਰੇ ਸਨ, ਬਾਲੇ ਵਾਲੀਆਂ ਛੱਤਾਂ ਸਨ, ਸੋ ਲੈਂਟਰ ਵਾਲੀ ਛੱਤ ਨਹੀਂ ਸੀ, ਬਾਲੇ ਵਾਲੀ ਕੱਚੀ ਕੋਈ ਛੱਤ ਸੀ। ਸੋ ਪਰਿਵਾਰਕ ਮੈਂਬਰ ਜਿਹੜੇ ਨੇ ਆਪਣੀ ਫੈਮਿਲੀ ਦੇ ਨਾਲ ਇਸ ਘਰ ਦੇ ਵਿੱਚ ਜਿਹੜੇ ਸੁੱਤੇ ਸਨ। ਸੋ ਜਾਨੀ ਮਾਲੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਤਾਂ ਫਿਰ ਵੀ ਜਿਹੜਾ ਇਹਨਾਂ ਦੇ ਮਤਲਬ ਰਾਹ ਤੇ ਹੀ ਜਿਹੜਾ ਪਰਿਵਾਰਕ ਮੈਂਬਰਾਂ ਨੂੰ ਬਾਹਰ ਕੱਢ ਲਿਆ। ਸੋ ਦਾਨੀ ਸੱਜਣ ਜਾਂ ਸਮਾਜ ਸੇਵੀ ਸੱਜਣਾਂ ਤੋਂ ਮਦਦ ਦੀ ਗੁਹਾਰ ਕਰ ਰਹੇ ਨੇ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।